ਲੈ ਵੀ ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆ ਗਏ ਜੀ ਆਪਾਂ ਬਾਜ ਦੀ ਅੱਖ।
ਉਹ ਦੂਜੀਆਂ ਲਈਏ ਤਾਰੀ, ਦੂਜੀਆਂ ਲਈਏ, ਹੈਂਡਲ ਜਿਹੇ ਹੁੰਦੀਆਂ ਨੇ,
ਪੂਰੇ ਇੱਕ ਕਿਲੋਮੀਟਰ ਤੱਕ ਦੀ ਰੇਂਜ ਆ ਬਈ, ਦੇਖ ਸਕਦੇ ਹੋ ਨਾ।
ਰੌਕ ਲਾਈਟ।
ਤੇ ਰਾਤ ਬਰਾਤੇ ਕੀੜੇ ਕੰਡੇ ਤੋਂ ਬਚਣ ਵਾਸਤੇ ਬਹੁਤ ਵਧੀਆ ਤੇ ਘੈਂਟ ਆਈਟਮ ਆ ਗਈ। ਮੇਨ ਗੱਲ ਆ ਵੀ ਹੈਗੀ ਮੈਟਲ ਦੇ ਵਿੱਚ, ਦੇਖੋ ਨਾ ਚੰਗੀ ਕੁਆਲਿਟੀ ਤੇ ਰੇਟ ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਬਾਈ, ਕੁਝ ਵੀ ਨਹੀਂ ਰੇਟ ਹੈ ਨਾ, ਜਾਣੀ ਕਿ ਬਹੁਤ ਘੱਟ ਰੇਟ ਦੇ ਵਿੱਚ ਤੁਸੀਂ ਇਹ ਟਾਰਚ ਲੈ ਕੇ ਜਾ ਸਕਦੇ ਹੋ। ਕਿੱਥੋਂ ਬਾਕੀ ਗੱਲਬਾਤ ਕਰਦੇ ਆ, ਵੀਰਾਂ ਦੇ ਕੋਲੇ ਲਗਭਗ ਪੰਜ ਛੇ ਤਰ੍ਹਾਂ ਦੀਆਂ ਟਾਰਚਾਂ ਨੇ ਬਈ ਹਨਾ। ਆ ਜਾਓ ਬਈ ਹਨਾ, ਖੜਿਆਂਗੇ ਸ਼ਹਿਰ ਲੌਂਗੋਵਾਲ ਸਰਪੰਚ ਦੀ ਦੁਕਾਨ ਦੇ ਉੱਪਰ ਤੇ ਪਿੱਛੇ ਰਹੇਗੀ ਦਾਣਾ ਮੰਡੀ। ਦਾਣਾ ਮੰਡੀ ਦੇ ਵਿੱਚ ਆ ਕੇ ਬਈ ਤੁਸੀਂ ਇਹ ਟਾਰਚਾਂ ਲੈ ਕੇ ਜਾ ਸਕਦੇ ਹੋ। ਗੱਲਬਾਤ ਕਰਦੇ ਹਾਂ। ਕੀ ਹਾਲ ਹੈ ਕਾਕੇ ਬਈ?
ਵਧੀਆ ਬਾਈ ਵਧੀਆ, ਤੁਸੀਂ ਦੱਸੋ?
ਠੀਕ ਠਾਕ ਜੀ?
ਸਭ ਵਧੀਆ
ਠੀਕ ਹੈ ਜੀ। ਮੈਂ ਕਿਹਾ ਵੀ ਬਾਜ ਦੀ ਅੱਖ ਵਧੀਆ ਗੀ,
ਹੈਗੀ ਆ ਬਾਈ। ਹਾਂਜੀ, ਇੱਕ ਕਿਲੋਮੀਟਰ ਦੀ ਰੇਂਜ ਆ ਬਾਈ ਇਹਦੀ।
ਇੱਕ ਕਿਲੋਮੀਟਰ ਦੀ।
ਹਾਂਜੀ, ਇੱਕ ਕਿਲੋਮੀਟਰ ਤੱਕ ਚਾਨਣ ਜਾਂਦਾ ਇਹਦਾ,
ਲੈ ਵੀ ਇੱਕ ਕਿਲੋਮੀਟਰ ਤੱਕ ਬਹੁਤ ਚੰਗੀ ਰੇਂਜ ਆ ਨਾ ਉਹਦਾ ਹਨਾ, ਐਡੀ ਦੂਰ ਤੱਕ।
ਚੰਗੀ ਰੇਂਜ ਹੈ। ਉਸ ਤੋਂ ਘੱਟ ਜੇ ਉਸ ਤੋਂ ਘੱਟ ਰੇਂਜ ਵਾਲੀ ਲੈਣੀ ਹੈ ਬਾਈ, ਇਹ ਆਉਂਦੀ ਆ ਆਪਣੇ ਕੋਲੇ ਐਮ ਜ਼ੈਡ ਦਾ ਮਾਡਲ ਹੈਗਾ ਇਹ ਐਮ ਨੌ ਸੌ ਤਿਰਾਸੀ।
ਹਾਂ ਹਾਂ ਠੀਕ ਹੈ ਜੀ, ਐਮ ਜ਼ੈਡ ਦੀ ਆ ਗਈ ਇਹ।
ਹਾਂਜੀ, ਓਰੀਜਨਲ ਟਾਰਚਾਂ ਮਿਲਣਗੀਆਂ ਵੀਰੇ, ਤੁਸੀਂ ਲੋਗੋ ਚੈੱਕ ਕਰ ਲਓ।
ਠੀਕ ਹੈ ਜੀ।
ਹਾਂਜੀ, ਤੇ ਉਸ ਆਪਣੇ ਕੋਲੇ ਪੰਜ ਛੇ ਤਰ੍ਹਾਂ ਦੀਆਂ ਆਉਂਦੇ ਨੇ ਵੀਰੇ।
ਕਿੰਨੀਆਂ ਤਰ੍ਹਾਂ ਦੀਆਂ ਨੇ ਆਪਣੇ ਕੋਲੇ ਬਾਈ? ਲੈ ਮਿੱਤਰੋ, ਪੰਜ ਛੇ ਤਰ੍ਹਾਂ ਦੀਆਂ ਨੇ, ਦੇਖ ਸਕਦੇ ਹੋਗੇ, ਵੱਡੀ, ਛੋਟੀ, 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 ਛੋਟੀ ਹਨਾ। ਇਹ ਤੋਂ ਆਪਾਂ ਕਰਦੇ ਹਾਂ ਸ਼ੁਰੂ ਬਾਈ, ਦਿਖਾ ਦਿਓ ਇਹਨੂੰ ਕਾਕੇ ਕਿਵੇਂ ਗੱਲਬਾਤ ਹੈ।
ਇਹਦੀ ਹੈਗੀ ਆ ਬਈ ਇੱਕ ਕਿਲੋਮੀਟਰ ਦੀ ਮਾਰ ਹੈ ਤੇ ਮੈਟਲ ਦੀ ਬਣੀ ਹੋਈ ਆ, ਓਰੀਜਨਲ ਐਮ ਜ਼ੈਡ ਕੰਪਨੀ ਦੀ ਹੋਊਗੀ।
ਹਾਂਜੀ ਠੀਕ ਆ।
ਠੀਕ ਹੈ ਜੀ।
ਇਹ ਚਾਰਜ ਹੁੰਦੀ ਹੈਗੀ ਇਹ?
ਇਹ ਚਾਰੇ ਚਾਰਜ ਵਾਲੀਆਂ ਨੇ ਜੀ,
ਲੈ ਵੀ ਚਾਰਜ ਹੁੰਦੀਆਂ ਨੇ, ਤੁਹਾਨੂੰ ਆਪਾਂ ਦਿਖਾ ਦਈਏ ਵਿੱਚੋਂ ਕੱਢ ਕੇ। ਸੈੱਲ ਵੀ ਕਿੱਡਾ ਵੱਡਾ ਪੈਂਦਾ ਇਹਦੇ ਵਿੱਚ ਸੈੱਲ ਹਨਾ,
ਇਹਦੇ ਵਿੱਚ ਹੀ ਪਾ ਕੇ ਸੈੱਲ ਚਾਰਜ ਹੋ ਜਾਂਦਾ, ਵਿੱਚ ਹੀ ਹੋ ਜਾਂਦਾ।
ਵਿੱਚ ਚਾਰਜ ਹੋ ਜਾਂਦਾ ਹੈ। ਲੈ ਵੀ ਤੁਹਾਨੂੰ ਦਿਖਾ ਦਈਏ, ਦੇਖ ਸਕਦੇ ਹੋਗੇ ਇਹ ਆਹ ਸੈੱਲ ਆ ਬਈ ਹਨਾ ਚਾਰਜ ਕਰਨ ਵਾਲਾ ਨਾ। ਕਿੰਨੇ ਰੁਪਏ ਦੀ ਹੈ ਬਾਈ ਕਾਕੇ ਇਹ?
ਇਹ ਵੀਰੇ ਸਾਰੀ ਤੇਰਾਂ ਸੌ ਚ ਆਪਾਂ ਘਰੇ ਭੇਜ ਦਿੰਦੇ ਅਗਲੇ ਦੇ।
ਲੈ ਵੀ ਸਿਰਫ ਤੇਰਾਂ ਸੌ ਰੁਪਏ ਦੇ ਵਿੱਚ ਮੈਟਲ ਬੋਡੀ ਹੈਗੀ ਤੇ ਤੁਹਾਡੇ ਘਰੇ ਆ ਜੂਗੇ। ਕੁਆਲਿਟੀ ਘੈਂਟ ਘੈਂਟ
ਐਸ ਤੋਂ ਪਹਿਲਾਂ ਵੀਰੇ ਆਪਾਂ ਇਹਦੇ ਸੌ ਪੀਸ ਸੇਲ ਕਰ ਚੁੱਕੇ ਹਾਂ ਪਹਿਲਾਂ, ਹਾਂ, ਇਕੱਲੇ ਏਸੀ ਦੇ।
ਇਹਦੇ। ਠੀਕ ਠੀਕ ਆ ਜੀ।
ਹਾਂਜੀ, ਇਹ ਆ ਵੀਰੇ ਐਮ ਜ਼ੈਡ ਦਾ, ਇਹ ਹੈਗਾ ਨੌ ਸੌ ਤਿਰਾਸੀ ਮਾਡਲ।
ਅਗਲੀ ਬਾਈ? ਠੀਕ ਆ, ਇੱਕੋ ਹੀ ਆ ਗਏ ਯਾਨੀ ਕਿ ਇਹ
ਇਹਦੀ ਹੈਗੀ ਆ, ਹਾਂ, ਇਹਦੀ ਅੱਧਾ ਕਿਲੋਮੀਟਰ ਤੋਂ ਜ਼ਿਆਦਾ ਰੇਂਜ ਆ।
ਅੱਧਾ ਕਿਲੋਮੀਟਰ ਤੋਂ ਜ਼ਿਆਦਾ ਰੇਂਜ ਆ।
ਹਾਂਜੀ, ਫੌਜੀ ਵੀਰ ਸਭ ਤੋਂ ਵੱਧ ਇਹ ਲੈ ਕੇ ਜਾਂਦੇ ਨੇ ਸਾਡੇ ਕੋਲੋਂ, ਕਿਸਾਨ ਵੀਰ, ਫੌਜੀ ਵੀਰ, ਜਾਂ ਕਿਸੇ ਨੇ ਫੈਕਟਰੀ ਦੇ ਵਿੱਚ ਹਨਾ ਰਾਤ ਬਰਾਤੇ ਚੌਂਕੀਦਾਰਾਂ ਵਾਸਤੇ ਲੈਣੀ ਆ, ਉਹ ਵੀ ਲੈ ਸਕਦੇ ਨੇ ਬਾਈ।
ਠੀਕ ਠੀਕ ਹੈ ਜੀ। ਹੂੰ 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 ਰਾਤ ਬਰਾਤੇ ਚੌਕੀਦਾਰ। ਠੀਕ ਹੈ। ਅਗਲੀ ਜੀ?
ਤੇ ਇਹ ਹੈਗੀ ਆ ਬਾਈ ਆਪਣੀ, ਇਹ ਟੈਰੀਫਿਕ ਕੰਪਨੀ ਦੀ ਆ। ਇਹ ਵੀ ਜ਼ੂਮਿੰਗ ਵਾਲੀਆਂ ਨੇ ਸਾਰੀਆਂ, ਸਾਰੀਆਂ ਜ਼ੂਮਿੰਗ ਵਾਲੀਆਂ ਨੇ, ਚਾਰਜ ਹੋਣਗੀਆਂ ਸਾਰੀਆਂ।
ਟੈਰਾਫਿਕ ਕੰਪਨੀ ਦਾ, ਇਹ ਵੀ ਜ਼ੂਮਿੰਗ ਵਾਲੀਆਂ ਨੇ। ਠੀਕ ਹੈ ਜੀ।
ਤੇ
ਰੇਟ ਕਿਵੇਂ ਆ ਵੀ ਜੇ ਆਪਾਂ ਰੇਟ ਦੀ ਗੱਲਬਾਤ ਕਰੀਏ?
ਇਹ ਹੈਗਾ ਵੀਰੇ ਤੇਰਾਂ ਸੌ, ਸਾਢੇ ਨੌ ਸੌ, ਸਾਢੇ ਛੇ, ਸਾਢੇ ਪੰਜ ਸੌ।
ਹਾਂ ਹਾਂ ਜੀ, ਇਹ ਹਾਂਜੀ ਸਾਢੇ ਪੰਜ ਸੌ।
ਹਾਂਜੀ, ਇਹ ਹੈਗੀ ਆ ਦੋ ਸੌ ਰੁਪਏ ਵੀਰੇ।
ਇਹ ਆਹ ਦੋ ਵਾਲੀਆਂ ਦੋ ਸੌ ਰੁਪਏ ਸਿਰਫ।
ਹਾਂ, ਇਹ ਸੀ ਇਹ ਸੀ ਟਾਈਪ ਚਾਰਜਰ ਨਾਲ ਆਉਂਦੀ ਆ, ਤੇ ਆਹ ਹੈਗੀ ਆ ਦੂਸਰੇ ਚਾਰਜਰ ਨਾਲ, ਆਪਣਾ ਜਿਹੜਾ ਨਾਰਮਲ ਹੁੰਦਾ।
ਠੀਕ ਆ।
ਇਹ ਹੈ ਇਹ ਡੇਢ ਸੌ ਰੁਪਏ ਦੀ, ਇਹ ਆਰਮੀ ਵਾਲੀ ਟਾਰਚ ਵੱਜਦੀ ਆ।
ਇਹ ਕਿੰਨੇ ਦੀ ਆ? ਲੈ ਵੀ ਲੈ ਵੀ ਸਿਰਫ ਡੇਢ ਸੌ ਰੁਪਏ ਤੋਂ ਲੈ ਕੇ ਤੇਰਾਂ ਸੌ ਰੁਪਏ ਤੱਕ ਦੀਆਂ ਟੋਰਚਾਂ ਨੇ ਹਨਾ।
ਹਾਂਜੀ ਹਾਂਜੀ,
ਠੀਕ ਆ ਜੀ। ਮਿਲਣਗੀਆਂ ਕਿੱਥੋਂ ਬਾਈ ਜੇ ਆਪਾਂ ਲੈ ਕੇ ਨੇ?
ਆਪਣਾ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਅਨਾਜ ਮੰਡੀ ਦੇ ਵਿੱਚ ਆਪਣੀ ਸੱਤ ਨੰਬਰ ਦੁਕਾਨ ਹੈ, ਸਰਪੰਚ ਦੀ ਦੁਕਾਨ ਜਿਹਨੂੰ ਮਰਜ਼ੀ ਕਹਿ ਦਿਓ ਆਪ।
ਲੈ ਵੀ ਮਿੱਤਰੋ, ਇੱਥੇ ਆ ਕੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਟੋਰਚ ਲੈ ਕੇ ਜਾ ਸਕਦੇ ਹੋਗੇ। ਮੈਂ ਤਾਂ ਕਹਿਣਾ ਵੀ ਬਾਈ ਆਹ ਲੈ ਕੇ ਜਾਓ ਚੀਜ਼, ਇਹ ਵਧੀਆ ਲੱਗੀ ਮੈਨੂੰ ਤਾਂ, ਸਭ ਤੋਂ ਬੈਸਟ ਨੇ ਹਨਾ ਬਾਈ।
ਸਭ ਤੋਂ ਬੈਸਟ ਚੀਜ਼ਾਂ ਨੇ ਬਈ ਦੋਨੇ, ਸਭ ਤੋਂ ਵੱਧ ਇਹ ਦੋਹੇ ਮਾਡਲ ਵਿਕਦੇ ਨੇ ਬਈ। ਹਾਂਜੀ।
ਠੀਕ ਆ ਜੀ। ਲੈ ਵੀ ਆ ਜਾਓ ਮਿੱਤਰੋ, ਬਾਕੀ ਨੰਬਰ ਹੈਗਾ ਸਕਰੀਨ ਦੇ ਉੱਤੇ, ਆਨਲਾਈਨ ਵੀ ਤੁਸੀਂ ਘਰੇ ਬੈਠੇ ਬੈਠੇ ਮੰਗਵਾ ਸਕਦੇ ਹੋ। ਧੰਨਵਾਦ।